ਇਹ ਮਾਤਾ ਜੀ ਹੋਰੀ ਹੈ ਜੀ ਇੱਥੋਂ ਤਰਨ ਤਾਰਨ ਤੋਂ। ਇਹ ਜਿੱਥੇ ਆਪਾਂ ਇਹ ਜਗ੍ਹਾ ਤੇ ਖੜੇ ਆ ਜੀ, ਇਹ ਦੋ ਹਜ਼ਾਰ ਤੇਈ ਦੀ ਜਗ੍ਹਾ ਐਵੇਂ ਪਈ ਹੈ ਇਹ। ਇੱਥੇ ਜਥੇਬੰਦੀਆਂ ਵੀ ਬਹੁਤ ਆਈਆਂ ਤੇ ਸਰਕਾਰਾਂ ਸਰਕਾਰਾਂ ਵੀ ਬਹੁਤ ਆਈਆਂ ਸਿਰਫ ਫੋਟੋਆਂ ਖਿਚਾਉਣ ਵਾਸਤੇ। ਮੈਂ ਰਾਮਨਗਰ ਤੋਂ ਹਾਂ ਜੀ ਸਰਪੰਚ, ਮੇਰਾ ਬਲਾਕ ਰਾਜਪੁਰਾ ਹੈ ਜੀ, ਜ਼ਿਲ੍ਹਾ ਪਟਿਆਲਾ। ਮੈਂ ਬਾਈ ਜੀ ਦੇ ਇਲਾਕੇ ਤੋਂ ਹਾਂ। ਮੈਂ ਕਿਸੇ ਜਥੇਬੰਦੀ ਨਾਲ ਸੰਬੰਧਿਤ ਨਹੀਂ ਸੀ, ਮੈਂ ਵੈਸੇ ਆਇਆ ਸੀ ਅੱਜ ਉਰੇ ਘੁੰਮਦੇ ਘੁੰਮਦੇ ਇੱਥੇ ਆ ਗਏ ਅਸੀਂ। ਇੱਥੇ ਆ ਕੇ ਦੇਖਿਆ ਜੀ, ਇਹ ਮਾਤਾ ਜੀ ਦੋ ਹਜ਼ਾਰ ਤੇਈ ਤੋਂ ਪਰੇਸ਼ਾਨ ਹੈ। ਇਹਨਾਂ ਦਾ ਬੇਟੇ ਪੂਰੇ ਹੋ ਗਏ ਤੇ ਪੋਤਾ ਇੱਕ ਹੈ ਜੀ। ਇਹ ਜ਼ਮੀਨ ਦੇਖੋ ਆਲੇ ਦੁਆਲੇ ਦੋ ਹਜ਼ਾਰ ਤੇਈ ਦੀ ਪਈ ਹੈ। ਇਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ, ਮੌਕੇ ਦੀ ਸਰਕਾਰਾਂ ਨੇ ਆ ਕੇ ਪੁੱਛਿਆ ਨਹੀਂ। ਵੋਟਾਂ ਆਉਣ ਵਾਲੀਆਂ, ਵੋਟਾਂ ਦੇ ਟਾਈਮ ਸਰਕਾਰਾਂ ਆ ਕੇ ਖੜਨਗੀਆਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਵੇਂ ਡੱਲੇਵਾਲ ਸਾਹਿਬ ਦੀ ਉਰੇ ਸੇਵਾ ਚੱਲ ਰਹੀ ਹੈ, ਇਹੋ ਜਿਹੇ ਚੰਗੇ ਬੰਦਿਆਂ ਨਾਲ ਤੁਰੋ ਜੋ ਲੋਕਾਂ ਨੂੰ ਲੋਕਾਂ ਨੂੰ ਨਾਲ ਹੋ ਕੇ ਉਹਨਾਂ ਦੀ ਹੈਲਪ ਕਰਦੇ ਆ। ਇਹ ਮਾਤਾ ਬਹੁਤ ਪਰੇਸ਼ਾਨ ਹੈ, ਕੋਲ ਆ ਕੇ ਮਾਤਾ ਨੂੰ ਪੁੱਛੋ। ਮਾਤਾ ਜੀ, ਕਦੋਂ ਦੀ ਤੁਹਾਡੀ ਜ਼ਮੀਨ ਐਵੇਂ ਪਈ ਹੈ ਇਹ ਬੰਜਰ?
ਦੋ ਹਜ਼ਾਰ ਤੇਈ ਦੀ।
ਦੋ ਹਜ਼ਾਰ ਤੇਈ ਦੀ। ਤੁਹਾਡੇ ਕੋਲ ਕੋਈ ਸਰਕਾਰੀ ਬੰਦੇ ਆਏ? ਕੋਈ ਕੋਈ ਹੋਰ ਏਜੰਸੀਆਂ ਆਈਆਂ?
ਕੋਈ ਵੀ ਨਹੀਂ ਆਇਆ,
ਬਹੁਤ ਲੱਗੀਆਂ ਫਿਰਦੀਆਂ।
ਕੋਈ ਵੀ ਨਹੀਂ, ਕੋਈ ਨਹੀਂ। ਮੇਰੀ ਬਾਂਹ ਕਿਸੇ ਨੇ ਵੀ ਨਹੀਂ ਫੜੀ।
ਇੱਥੇ ਕੌਣ ਆ ਕੇ ਖੜੇ ਐ?
ਭਾਜੀ ਜਗਜੀਤ ਸਿੰਘ ਡੱਲੇਵਾਲ।
ਡੱਲੇਵਾਲ ਸਾਹਿਬ ਦੀ ਆ ਕੇ ਖੜੇ ਆ ਇੱਥੇ ਵੀ।
ਹਾਂਜੀ ਹਾਂਜੀ,
ਇਹੀ ਇੱਕ ਕਿਸਾਨ ਯੂਨੀਅਨ ਹੈ ਜੀ
ਧੰਨਵਾਦ, ਧੰਨਵਾਦ ਵਾਹਿਗੁਰੂ।
ਜਿਹੜੇ ਲੋਕਾਂ ਦੇ ਨਾਲ ਆ ਕੇ ਖੜੇ ਆ। ਇਹ ਮਕਸਦ ਸਾਡਾ ਕੋਈ ਵੀਡੀਓ ਬਣਾ ਕੇ ਲੋਕਾਂ ਨੂੰ ਇਹ ਕਰਨਾ ਨਹੀਂ ਹੈਗਾ ਕਿ ਹਾਂ ਡੱਲੇਵਾਲ ਸਾਹਿਬ ਬਹੁਤ ਕੁਝ ਕਰ ਰਹੇ। ਇਹ ਮਕਸਦ ਇੰਨਾ ਕੁ ਹੈ ਕਿ ਜਿਹੜਾ ਕਰ ਰਿਹਾ ਉਹਦੇ ਵੱਲ ਦੇਖੋ ਬਸ, ਐਵੇਂ ਹੋਰਾਂ ਦੇ ਲੋਕਾਂ ਦੇ ਪਿੱਛੇ ਨਾ ਫਿਰੋ। ਜਿਹੜਾ ਕਰ ਰਿਹਾ ਉਹਨੂੰ ਪੂਜੋ, ਉਹਨੂੰ ਪੂਜਣਾ ਵੀ ਪੈਣਾ ਆਪਾਂ ਨੂੰ। ਹੁਣ ਇਹ ਲੋਕਾਂ ਵਾਸਤੇ ਤਾਂ ਇਹੀ ਰੱਬ ਬਣ ਕੇ ਆਏ ਆ। ਮੈਂ ਵੈਸੇ ਨਾਲ ਆ ਕੇ ਖੜ ਗਿਆ, ਸਾਡਾ ਕੋਈ ਐਡਾ ਉਹ ਨਹੀਂ ਹੈਗਾ ਅਸੀਂ ਉਰੇ ਕਰਨ ਆ ਗਏ, ਅਸੀਂ ਕੋਈ ਪੈਸੇ ਦੇਣ ਨਹੀਂ ਆਏ। ਸਾਡਾ ਬਸ ਮਕਸਦ ਇਹੀ ਹੈ ਵੀ ਜਿਹੜਾ ਬੰਦਾ ਕਰ ਰਿਹਾ ਉਹਦੇ ਨਾਲ ਲੱਗ ਕੇ ਚੱਲੋ, ਉਹਦੀ ਕਦਰ ਕਰੋ ਤਾਂ ਜੋ ਬੰਦਾ ਅੱਗੇ ਤੋਂ ਕਰ ਸਕੇ। ਇਹ ਬਾਈ ਜੀ ਹੋਰਾਂ ਦੀ ਕਦਰ ਕਰੋ, ਅੱਗੇ ਤੋਂ ਕਰ ਸਕਣ।
ਜਿਹੜਾ ਇਹ ਬਾਈ ਰਾਮਨਗਰ ਰਾਜਪੁਰੇ ਦੇ ਬਲਾਕ ਦਾ ਪਿੰਡ ਹੈ, ਪਟਿਆਲਾ ਜ਼ਿਲ੍ਹੇ 'ਚ ਪੈਂਦਾ ਹੈ। ਇਹ ਉੱਥੇ ਸਰਪੰਚ ਵੀ ਨੇ। ਇਹਨਾਂ ਨੇ ਸਾਨੂੰ ਜਿਹੜੀ ਹੈ ਪੰਜਾਹ ਹਜ਼ਾਰ ਰੁਪਏ ਡੀਜ਼ਲ ਦੀ ਮਦਦ ਜਿਹੜੀ ਹੈ ਪੰਪ ਤੇ ਜਾ ਕੇ ਡੀਜ਼ਲ ਪਵਾਇਆ ਟਰੈਕਟਰਾਂ 'ਚੋਂ। ਜਿਹੜੇ ਟਰੈਕਟਰ ਅੱਜ ਮਾਤਾ ਦੇ ਚੱਲ ਰਹੇ ਆ, ਉਹਨਾਂ ਦੇ ਜਿਹੜੀ ਸੇਵਾ ਹੈ ਉਹ ਇਹਨਾਂ ਨੇ ਪੰਜਾਹ ਹਜ਼ਾਰ ਰੁਪਏ ਦੀ ਇਹਨਾਂ ਨੇ ਉਹ ਟਰੈਕਟਰਾਂ ਦੇ ਡੀਜ਼ਲ ਪਵਾਉਣ ਦੀ ਸਰਪੰਚ ਸਾਹਿਬ ਨੇ ਕੀਤੀ ਹੈ।
ਹੋਰ ਵੀ ਲੋੜ ਹੋਈ ਹੁਕਮ ਹੋਵੇ ਤੁਹਾਡਾ, ਅਸੀਂ ਖੜੇ ਆਂ ਜੀ।
ਤੇ ਅਸੀਂ ਆਪਣੇ ਜਥੇਬੰਦੀ ਵੱਲੋਂ ਅਸੀਂ ਆਪਣੇ ਜਥੇਬੰਦੀ ਵੱਲੋਂ ਇਹਨਾਂ ਦਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਤਰਫ ਤੋਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਚਾਹੇ ਦੋ ਲੱਖ ਤਿੰਨ ਲੱਖ ਦੀ ਹੋਰ ਲੈ ਲਿਓ ਸਾਡੇ ਤੋਂ।
ਇਹਨਾਂ ਦੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਤਿਲ ਤਿਲ ਇਕੱਠਾ ਕਰਕੇ ਇੱਥੇ ਸੇਵਾ 'ਚ ਪਾਇਆ। ਤੇ ਅਸੀਂ ਜਿਹੜੀ ਵੀ ਸੰਗਤ ਇੱਥੇ ਜੋ ਵੀ ਸੇਵਾ ਤਿਲ ਫੁੱਲ ਕਰ ਪਾ ਰਹੀ ਹੈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹ ਤੁਹਾਨੂੰ ਇੰਪੋਰਟੈਂਟ ਗੱਲ ਜਿਹੜੀ ਦੱਸਣ ਵਾਲੀ ਦੱਸੀ ਹੈ, ਸਰਪੰਚ ਸਾਹਿਬ ਨੇ ਵੀ ਦੱਸੀ ਹੈ ਕਿ ਇਹ ਜਿਹੜੀ ਜ਼ਮੀਨ ਹੈ, ਜਿਹੜਾ ਦੋ ਹਜ਼ਾਰ ਤੇਈ ਚ ਹੜ੍ਹ ਆਇਆ ਸੀ, ਇਹ ਉਸ ਟਾਈਮ ਦੀ ਜ਼ਮੀਨ ਹੈ। ਉਸ ਟਾਈਮ ਦੀ ਜ਼ਮੀਨ 'ਚ ਇਹ ਰੇਤਾ ਹੜ੍ਹ ਹਰੀਕੇ ਬੰਨ੍ਹ ਨੇ ਉਸ ਟਾਈਮ ਦਾ ਰੇਤਾ ਇਹ ਜ਼ਮੀਨ 'ਚ ਪਾਇਆ ਹੋਇਆ, ਨਾ ਕਿ ਕੋਈ ਅੱਜ ਤਾਜ਼ਾ ਇਸ ਇਸ ਦੋ ਹਜ਼ਾਰ ਛੱਬੀ ਜਾਂ ਪੱਚੀ ਜਾਂ ਪੱਚੀ ਰੇਤਾ ਹੜ੍ਹ ਆਇਆ, ਉਹਨੇ ਪਾਇਆ। ਇਹ ਦੋ ਹਜ਼ਾਰ ਤੇਈ ਦੀ ਜ਼ਮੀਨ ਬੰਜਰ ਹੋਈ ਪਈ ਹੈ, ਪਰ ਅਜੇ ਤੱਕ ਇਹ ਮਾਤਾ ਦੇ ਕਦੇ ਖਾਣ ਜੋਗੇ ਦਾਣੇ ਨਹੀਂ ਹੋਏ। ਦੋ ਹਜ਼ਾਰ ਤੇਈ ਦੀ ਮਾਤਾ, ਜਿਹਦੇ ਪੁੱਤ ਵੀ ਪੁੱਤ ਦੋਨੋਂ ਮਾਤਾ ਮਰੇ ਹੋਏ ਨੇ, ਦੋਨੇ ਪੁੱਤਾਂ ਦੀ ਵੀ ਡੈਥ ਹੋ ਚੁੱਕੀ ਹੈ।
ਆ ਪੁੱਤ ਵੀ ਇੱਕ ਇੱਕ ਪੋਤਰਾ ਵੀ।
ਇੱਕ ਇਹਦਾ ਪੋਤਰਾ ਹੈ, ਨੂੰਹਾਂ ਨਾਲ ਤਲਾਕ ਹੋ ਗਿਆ, ਤੇ ਇੱਕ ਮੇਰੇ ਖਿਆਲ 'ਚ ਨੂੰਹਾਂ ਤੇ ਇੱਕ ਪੁੱਤ, ਇੱਕ ਪੋਤਰਾ ਵੀ ਮੁੱਕ ਗਿਆ, ਤੇ ਤੇ ਦਾਦੀ ਤੇ ਪੋਤਰਾ ਦੋਨੇ ਹੀ ਰਹਿੰਦੇ ਆ, ਤੇ ਇੱਕ ਇਹਨਾਂ ਦੇ ਮੁੰਡੇ ਦੀ ਮਾਂ ਰਹਿੰਦੀ ਹੈ।
ਹਾਂਜੀ। ਨਹੀਂ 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 ਦਾਦੀ ਮਾਂ ਦੇ ਇੱਕ ਮਾਂ।
ਤੇ ਆਹ ਆਪਣੇ ਟਿਕਟ ਅੱਡੇ ਸਿੱਧੂਪੁਰ ਜਥੇਬੰਦੀ ਦਾ ਚੱਲ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹਦਾ ਸਾਢੇ ਤਿੰਨ ਸਾਢੇ ਤਿੰਨ ਕਿੱਲੇ ਸੀ, ਸਾਢੇ ਤਿੰਨ ਕਿੱਲੇ ਦੇ ਲਗਭਗ ਜਿਹੜੀ ਇਹਦੀ ਜ਼ਮੀਨ ਹੈ। ਇਹ ਕਹਿੰਦੇ ਵੀ ਮੇਰਾ ਜਿਹੜਾ ਇਹ ਜ਼ਮੀਨ ਹੈ, ਇਹਦੇ 'ਚ ਖਾਣ ਜੋਗੀ ਕਣਕ ਹੋ ਜੂਗੀ, ਜ਼ਮੀਨ ਪੱਧਰ ਕਰਕੇ ਦੇ ਦਿਓ। ਤੇ ਅਸੀਂ ਇਹਦੀ ਜਥੇਬੰਦੀ ਵੱਲੋਂ ਇਹਦੀ ਜ਼ਮੀਨ ਹੈ ਜਿਹੜੀ ਉਹ ਪੱਧਰ ਕਰਕੇ ਦੇ ਚਲੇ ਆ। ਇਹ ਭਰਾ ਨੇ ਸਾਡੇ ਸਹਿਯੋਗ ਨਾਲ, ਜਿਵੇਂ ਇਹਨਾਂ ਨੇ ਮਦਦ ਕਰੀ, ਇੱਦਾਂ ਹੀ ਸਾਡੇ ਲੋਕਾਂ ਨੇ ਮਦਦ ਕਰੀ। ਸਾਡੇ ਜਥੇਬੰਦੀ ਵੱਲੋਂ ਜਿਹੜੇ ਜਿਹੜੇ ਪਿੰਡਾਂ 'ਚ ਜਥੇਬੰਦੀ ਦੇ ਵਰਕਰਾਂ ਨੇ ਦਿੱਤਾ ਤਿਲ ਫੁੱਲ, ਉਹ ਪਾਰਦਰਸ਼ੀ ਤੌਰ ਤੇ ਅਸੀਂ ਇੱਥੇ ਲਾ ਰਹੇ ਹਾਂ। ਸਾਨੂੰ ਇੱਥੇ ਅੱਜ ਸਤਾਰਵਾਂ ਦਿਨ ਹੋ ਗਿਆ ਹਰੀਕੇ ਪੱਤਣ ਆਏ ਨੂੰ। ਅਸੀਂ ਚੌਦਾਂ ਤਰੀਕ ਨੂੰ ਕੈਂਪ ਸ਼ੁਰੂ ਕਰਿਆ ਸੀ, ਅੱਜ ਇੱਕ ਤਰੀਕ ਹੋ ਗਈ ਆ। ਸਤਾਰਾਂ ਦਿਨ ਦੇ ਵਿੱਚ ਵਿੱਚ ਕੁਛ ਕਣਕ ਦੀ ਬਿਜਾਈ, ਮੈਨੂੰ ਲੱਗਦਾ ਸਾਡਾ ਜ਼ਿਆਦਾ ਨਹੀਂ ਤਾਂ ਢਾਈ ਸੌ ਤਿੰਨ ਸੌ ਦੇ ਏਕੜ ਦਾ ਅਸੀਂ ਕਣਕ ਦੀ ਬਿਜਾਈ ਕਰ ਚੁੱਕੇ ਹਾਂ। ਤੇ ਉਸ ਦਿਨ ਤੋਂ ਲਗਾਤਾਰ ਹੀ ਕਰਾਹ ਦੀ ਸੇਵਾ ਵੀ ਚੱਲ ਰਹੀ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਮਾਤਾ ਜੀ ਦਾ, ਸਾਨੂੰ ਸੇਵਾ ਦਾ ਮੌਕਾ ਵੀ ਦਿੱਤਾ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਬਾਈ ਜੀ, ਤਿੰਨ ਚਾਰ ਕਿੱਲੇ ਜ਼ਮੀਨ ਦੇ ਮਾਲਕ ਘਰੋਂ ਬੇਘਰ ਹੋਏ ਪਏ ਐ, ਜ਼ਮੀਨਾਂ ਦੇ ਮਾਲਕ ਐ ਇਹ।
ਚਲੋ
ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਅੱਗੇ ਇਹਨਾਂ ਦੀ ਜ਼ਮੀਨ ਉਪਜਾਊ ਕਰਨ ਲੱਗੇ ਹੋਏ ਐ।
ਚਲੋ ਅਸੀਂ ਇਹ ਕਹਿਣਾ, ਠੀਕ ਹੈ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।